ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਤੁਹਾਨੂੰ ਆਪਾਂ ਕੋਠੀ ਦਿਖਾਵਾਂਗੇ ਡਬਲ ਸਟੋਰੀ, ਲਗਭਗ ਚਾਰ ਮਰਲਿਆਂ ਦੇ ਵਿੱਚ ਬਣੀ ਹੋਈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿਹੜੇ ਵੀਰ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀਰ ਪੁਰਾਣੇ ਆ, ਉਹ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਤੇ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਇਸ ਕੋਠੀ ਦੀ। ਸੋ ਤੁਹਾਨੂੰ ਜਾਣਕਾਰੀ ਇਸ ਕੋਠੀ ਦੀ ਜਿੰਨੀ ਕੁ ਆਪਾਂ ਨੂੰ ਪਤਾ ਹੈਗੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਰੇਟ ਵੀ ਦੱਸਾਂਗੇ, ਜਗ੍ਹਾ ਵੀ ਦੱਸਾਂਗੇ ਕਿੱਥੇ ਹੈਗੀ ਆ। ਸੋ ਥੋੜ੍ਹਾ ਜਿਹਾ ਧਿਆਨ ਦਿਓ। ਇਸ ਵੇਲੇ ਜਿਹੜੀ ਡਬਲ ਸਟੋਰੀ ਕੋਠੀ ਆ, ਲਗਭਗ ਚਾਰ ਮਰਲਿਆਂ ਦੇ ਵਿੱਚ ਬਣੀ ਹੋਈ ਆ, ਤਾਂ ਇਹ ਕੱਚਾ ਦੁਸਾਂਝ ਰੋਡ ਮੋਗਾ ਸ਼ਹਿਰ ਦੇ ਵਿੱਚ ਆਪਾਂ ਕੋਠੀ ਦੇਖ ਰਹੇ ਹਾਂ। ਸੋ ਇਸ ਕੋਠੀ ਦਾ ਪੀਓਪੀ ਦਾ ਕੰਮ ਆਲ ਓਵਰ ਸਾਰੀ ਕੋਠੀ ਦੇ ਵਿੱਚ ਹੋਇਆ ਵੀ ਆ, ਰੰਗ ਰੋਗਨ ਵਾਲ ਪੱਟੀ ਦਾ ਕੰਮ ਜਿਹੜਾ ਬਾਕੀ ਆ, ਤੁਸੀਂ ਦੇਖ ਰਹੇ ਹੋ। ਫਰਸ਼ ਆ ਜਿਹੜਾ ਪ੍ਰੋਪਰ ਗਰਾਊਂਡ ਫਲੋਰ ਦੇ ਉੱਤੇ ਤੇ ਫਸਟ ਫਲੋਰ ਦੇ ਉੱਤੇ ਲੱਗਿਆ ਹੋਇਆ, ਟਾਇਲਸ ਜਿਹੜੀ ਆ ਉਹ ਲੱਗੀ ਹੋਈ ਆ। ਸੋ ਪੋਰਚ ਵੀ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਹੈਗਾ। ਕਿਚਨ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਖੁੱਲ੍ਹੀ ਡੁੱਲੀ ਆ। ਦੋ ਬੈੱਡਰੂਮ, ਪੂਜਾ ਰੂਮ, ਰਸੋਈ, ਖੁੱਲ੍ਹੀ ਲੋਬੀ, ਪੋਰਚ ਗਰਾਊਂਡ ਫਲੋਰ ਤੇ ਜਿਹੜੇ ਆ ਉਹ ਬਣੇ ਹੋਏ ਆ। ਸੋ ਸਾਹਮਣੇ ਤੁਸੀਂ ਪੂਜਾ ਰੂਮ ਦੇਖ ਸਕਦੇ ਹੋ। ਸੋ ਵੀਡੀਓ ਰਾਤ ਨੂੰ ਬਣੀ ਹੈ, ਇਸ ਕਰਕੇ ਥੋੜ੍ਹਾ ਬਹੁਤਾ ਤੁਹਾਨੂੰ ਹਨੇਰੇ ਦਾ ਸਾਹਮਣਾ ਕਰਨਾ ਪੈ ਸਕਦਾ, ਲੇਕਿਨ ਤੁਹਾਨੂੰ ਅੰਦਾਜ਼ਾ ਜ਼ਰੂਰ ਹੋ ਜਾਊਗਾ ਕਿ ਇਸ ਰੇਟ ਦੇ ਉੱਤੇ ਇਹ ਕੋਠੀ ਮਾੜੀ ਨਹੀਂ। ਸੋ ਬਹੁਤੇ ਵੀਰਾਂ ਦੀ ਫਰਮਾਇਸ਼ ਸੀਗੀ ਕਿ ਕੱਚਾ ਦੁਸਾਂਝ ਰੋਡ ਦੇ ਉੱਤੇ ਕੋਈ ਘੱਟ ਰੇਟ ਦੇ ਉੱਤੇ ਕੋਈ ਕੋਠੀ ਹੋਵੇ ਤਾਂ ਜ਼ਰੂਰ ਦੱਸਿਓ। ਸੋ ਉਹਨਾਂ ਵੀਰਾਂ ਵਾਸਤੇ ਇਹ ਕੋਠੀ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਾਜਬ ਰੇਟ ਦੇ ਉੱਤੇ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ। ਡਬਲ ਸਟੋਰੀ ਕੋਠੀ ਆ ਔਰ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਬਾਈ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰ ਸਕਦੇ ਹੋ। ਕੱਚਾ ਦੁਸਾਂਝ ਰੋਡ ਮੋਗਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ। ਡਬਲ ਸਟੋਰੀ ਕੋਠੀ ਆ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਟਾਇਲਸ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ ਔਰ ਕੰਮ ਥੋੜ੍ਹੇ ਬਹੁਤੇ ਪੈਂਡਿੰਗ ਆ। ਜਿਵੇਂ ਆਪਾਂ ਪੌੜੀਆਂ ਦੀ ਗੱਲ ਕਰੀਏ, ਪੱਥਰ ਲੱਗਣ ਵਾਲਾ ਹੈਗਾ, ਪੀਓਪੀ ਦਾ ਕੰਮ ਹੋਇਆ, ਲੇਕਿਨ ਰੰਗ ਰੋਗਨ ਤੇ ਵਾਲ ਪੱਟੀ ਦਾ ਕੰਮ ਆ ਜਿਹੜਾ ਉਹ ਬਾਕੀ ਹੈਗਾ। ਸੋ ਗਲੀ ਦੀ ਗੱਲ ਕਰੀਏ ਤਾਂ ਸੋਲਾਂ ਫੁੱਟ ਜਿਹੜੀ ਆ ਚੌੜੀ ਗਲੀ ਹੈਗੀ ਆ। ਸੋ ਐਲੀਵੇਸ਼ਨ ਜਿਹੜਾ ਇਸ ਕੋਠੀ ਦਾ ਬਹੁਤ ਹੀ ਸੋਹਣਾ ਸੀਵਰ ਪਿਆ ਹੋਇਆ ਜੀ। ਸੋ ਸੈਕਰਡ ਹਾਰਟ ਸਕੂਲ ਦੇ ਨੇੜੇ ਆ ਇਹ ਕੋਠੀ, ਜਿਹੜੀ ਕਿ ਨਵਾਂ ਜਿਹੜਾ ਸੈਕਰਡ ਹਾਰਟ ਸਕੂਲ ਬਣਿਆ ਹੋਇਆ ਉਹਦੇ ਨਜ਼ਦੀਕ ਹੈ। ਸੋ ਕੱਚਾ ਦੁਸਾਂਝ ਰੋਡ ਦੇ ਉੱਤੇ ਇਸ ਵੇਲੇ ਆਪਾਂ ਜਿਹੜੀ ਆ ਕੋਠੀ ਉਹ ਦੇਖ ਰਹੇ ਹਾਂ। ਡਬਲ ਸਟੋਰੀ ਕੋਠੀ ਆ ਔਰ ਆਪਾਂ ਫਸਟ ਫਲੋਰ ਦੇ ਉੱਤੇ ਇਸ ਵੇਲੇ ਹੈਗੇ ਆ। ਟਾਇਲਸ ਜਿਹੜੀ ਆ ਫਸਟ ਫਲੋਰ ਦੇ ਉੱਤੇ ਵੀ ਲੱਗੀ ਹੋਈ ਆ। ਦੋ ਬੈੱਡਰੂਮ ਜਿਹੜੇ ਆ ਉੱਪਰ ਬਣੇ ਹੋਏ ਆ ਤੇ ਅਟੈਚ ਵਾਸ਼ਰੂਮ ਦੇ ਨਾਲ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ।
ਸੋ ਉੱਪਰ ਦੀ ਆਪਾਂ ਗੱਲ ਕਰੀਏ, ਦੋ ਬੈੱਡਰੂਮ ਆ, ਵਾਸ਼ਰੂਮ ਆ ਔਰ ਕਿਚਨ ਆ ਜਿਹੜੀ ਆ ਉੱਪਰ ਵੀ ਬਣੀ ਹੋਈ ਆ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਲੌਬੀ ਆ, ਬਾਲਕੋਨੀ ਆ ਔਰ ਫਰੰਟ ਜਿਹੜਾ ਇਸ ਕੋਠੀ ਦਾ ਬਹੁਤ ਹੀ ਸੋਹਣਾ। ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਫਿਰ ਹਾਜ਼ਰ ਹੁੰਨੇ ਆ ਇੱਕ ਨਵੀਂ ਕੋਠੀ ਦੇ ਨਾਲ। ਸੋ ਜਾਂਦੇ ਜਾਂਦੇ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ, ਇਹਦੀ ਦਿਸ਼ਾ ਜਿਹੜੀ ਹੈਗੀ ਆ ਉਹ ਛਿਪ ਦੇ ਵੱਲ ਆ। ਸੋ ਬਹੁਤ ਸੋਹਣਾ ਐਲੀਵੇਸ਼ਨ ਆ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ।